Kudmaniya kudmaniya ਨੂੰ ਆਹ ਗਲਤੀ ਨਹੀਂ ਕਰਨੀ ਚਾਹੀਦੀ। ਜਿਹੜੀਆਂ ਕੁੜਮਣੀਆਂ ਗਲਤੀ ਕਰਦੀਆਂ ਨੇ ਤੇ ਉਹਨਾਂ ਦੇ ਪਰਿਵਾਰ ਦੇ ਜਿਹੜੇ ਨਵੇਂ ਜੀਅ ਬਣੇ ਹੁੰਦੇ ਨੇ, ਚਾਹੇ ਨੂੰਹ ਹੋਵੇ ਚਾਹੇ ਜਵਾਈ ਹੋਵੇ, ਉਹਨਾਂ ਦੀ ਜ਼ਿੰਦਗੀ ਬਹੁਤ ਨਰਕਾਂ ਵਰਗੀ ਬਣ ਜਾਂਦੀ ਹੈ। ਕਿਉਂਕਿ ਹਮੇਸ਼ਾ ਕੁੜਮਣੀਆਂ ਦਾ ਮਨੁੱਖੀ ਜ਼ਿੰਦਗੀ 'ਚ ਬਹੁਤ ਵੱਡਾ ਰੋਲ ਹੁੰਦਾ। ਜਦੋਂ ਕੋਈ ਮਾਂ-ਬਾਪ ਆਪਣੇ ਧੀ ਪੁੱਤਰ ਦੀ ਸ਼ਾਦੀ ਕਰਦਾ ਆ ਤੇ ਦੂਸਰੇ ਪਾਸੇ ਜੇ ਕੋਈ ਆਪਣੇ ਪੁੱਤ ਦੀ ਸ਼ਾਦੀ ਕਰਦਾ ਤੇ ਗਾੜੀਓਂ ਨੂੰਹ ਵਾਲੇ ਰਿਸ਼ਤੇ 'ਚ ਜਿਹੜਾ ਉਹਦਾ ਮਾਂ-ਬਾਪ ਹੁੰਦਾ, ਉਹ ਕੁੜਮ ਕੁੜਮਣੀ ਬਣ ਜਾਂਦੇ ਨੇ। ਤੇ ਇਸ ਤਰ੍ਹਾਂ ਇਹ ਰਿਸ਼ਤਿਆਂ 'ਚ ਇੱਕ ਮਿਠਾਸ ਹੁੰਦੀ ਆ ਤੇ ਇਹ ਰਿਸ਼ਤੇ ਹੋਣੇ ਵੀ ਬੜੇ ਜ਼ਰੂਰੀ ਨੇ, ਕਿਉਂਕਿ ਇਹਨਾਂ ਰਿਸ਼ਤਿਆਂ ਦੇ ਵਿੱਚ ਜਿਹੜੇ ਕੁੜਮ ਕੁੜਮਣੀਆਂ ਹੁੰਦੇ ਨੇ, ਇਹਨਾਂ ਨੇ ਇੱਕ ਵੱਡੀ ਜ਼ਿੰਦਗੀ ਬਤੀਤ ਕੀਤੀ ਹੁੰਦੀ ਆ। ਯਾਨੀ ਕਿ ਇਹ ਚਾਲੀ ਪੰਜਾਹ ਪਚਵੰਜਾ ਸੱਠ ਸਾਲਾਂ ਦੀ ਹੋ ਚੁੱਕੇ ਹੁੰਦੇ, ਇਹਨਾਂ ਕੋਲ ਜ਼ਿੰਦਗੀ ਦਾ ਬਹੁਤ ਤਜਰਬਾ ਹੁੰਦਾ, ਜਿਵੇਂ ਸਹਿਣਸ਼ੀਲਤਾ ਜਾਂ ਬੱਚਿਆਂ ਨੂੰ ਕਿਵੇਂ ਗਾਈਡ ਕਰਨਾ ਆ। ਕਿਉਂਕਿ ਨਵੀਂ ਸ਼ਾਦੀ ਹੋਈ ਹੋਣੀ ਕਰਕੇ, ਜਦੋਂ ਕਿਸੇ ਦੀ ਨਵੀਂ ਸ਼ਾਦੀ ਹੋਈ ਹੁੰਦੀ ਆ ਤਾਂ ਉਦੋਂ ਕੀ ਹੁੰਦਾ, ਤਜਰਬੇ ਦੀ ਬਹੁਤ ਘੱਟ, ਤਜਰਬਾ ਬਹੁਤ ਘੱਟ ਹੁੰਦਾ, ਕਮੀ ਹੁੰਦੀ ਆ ਤਜਰਬੇ ਦੀ, ਜਿਹਦੇ ਕਰਕੇ ਅਕਸਰ ਜਿਹੜੇ ਨੇ ਪਤੀ ਪਤਨੀ 'ਚ ਝਗੜਾ ਹੋਣਾ ਸੁਭਾਵਿਕ ਆ। ਉਸ ਝਗੜੇ ਨੂੰ ਰੋਕਣ ਲਈ kudmaniya kudmaniya ਦਾ ਬਹੁਤ ਵੱਡਾ ਰੋਲ ਹੁੰਦਾ। ਪਰ ਤੁਸੀਂ ਆਮ ਇਹ ਵੇਖਿਆ ਹੋਣਾ ਕਿ ਬਹੁਤ ਸਾਰੀ ਵਾਰੀ ਜਦੋਂ ਕਿਤੇ ਬੱਚੇ ਦੀ ਸ਼ਾਦੀ ਹੁੰਦੀ ਹੈ ਤੇ kudmaniya kudmaniya ਜੱਫੀ ਪਾ ਕੇ ਮਿਲਦੀਆਂ ਇੱਕ ਦੂਜੀ ਨੂੰ, ਤੇ ਜਦੋਂ ਜੱਫੀ ਪਾ ਕੇ ਮਿਲਦੀਆਂ ਬੜੀਆਂ ਖੁਸ਼ ਹੁੰਦੀਆਂ ਨੇ ਤੇ ਲੋਕ ਜਿਹੜੇ ਆਲੇ ਦੁਆਲੇ ਦੀਆਂ ਔਰਤਾਂ ਹੁੰਦੀਆਂ ਨੇ ਉਹ ਪੈਸੇ ਵੀ ਵਾਰਦੀਆਂ ਨੇ। ਪਰ ਕਈ ਕੀ ਹੁੰਦਾ ਕਿ ਕਈ ਵਾਰਾਂ ਕੁਝ ਕੁੜਮਣੀਆਂ ਇੱਕ ਵਾਰ ਤਾਂ ਜੱਫੀ ਪਾ ਕੇ ਮਿਲ ਲੈਂਦੀਆਂ ਨੇ, ਪਰ ਮੁੜ ਕੇ ਸਾਰੀ ਉਮਰ ਲੜਾਈ ਨੂੰ ਹੀ ਜੱਫੇ ਮਾਰਦੀਆਂ ਨੇ। ਇੱਕ ਦੂਜੇ ਨਾਲ ਇੰਜ ਵਿਹਾਰ ਕਰਦੀਆਂ ਜਿਵੇਂ ਬੜੀ ਖਾਨਦਾਨੀ ਦੁਸ਼ਮਣੀ ਹੋਵੇ ਜਾਂ ਬਹੁਤ ਜ਼ਿਆਦਾ ਈਰਖਾ ਹੋਵੇ। ਵੇਖੋ, ਜਦੋਂ ਰਿਸ਼ਤਾ ਕੀ- ਕੀਤਾ ਜਾਂਦਾ ਧੀ ਜਾਂ ਪੁੱਤਰ ਦਾ, ਉਹਦੇ ਵਿੱਚ ਮਾਂ ਦਾ ਰੋਲ ਬਹੁਤ ਵੱਡਾ ਹੁੰਦਾ, ਮਾਂ ਦੀ ਹਰ ਪੱਖ ਤੋਂ ਸਹਿਮਤੀ ਲਈ ਜਾਂਦੀ ਆ। ਤੇ ਮੈਂ ਸਮਝਦਾ ਰਿਸ਼ਤਾ ਕਰਨ ਵੇਲੇ ਵੱਧ ਤੋਂ ਵੱਧ ਜਿਹੜੀ ਆ ਖੋਜ ਕਰਕੇ ਹੀ ਆਪਣੇ ਧੀ ਪੁੱਤ ਦਾ ਰਿਸ਼ਤਾ ਕਰਨਾ ਚਾਹੀਦਾ ਕਿ ਉੱਨੀ ਇੱਕੀ ਚੱਲ ਜਾਂਦੀ ਆ। ਜੇ ਕਈ ਵਾਰ ਉੱਨੀ ਇੱਕੀ ਤੋਂ ਵੱਧ ਮੁਸ਼ਕਲ ਹੋਵੇ, ਜਾਂ ਮੁੰਡੇ 'ਚ ਹੋਵੇ ਜਾਂ ਕੁੜੀ 'ਚ ਹੋਵੇ ਜਾਂ ਪਰਿਵਾਰ 'ਚ ਹੋਵੇ ਜਾਂ ਝੂਠ ਬੋਲ ਕੇ ਰਿਸ਼ਤਾ ਕੀਤਾ ਹੋਵੇ, ਉਦੋਂ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਜੇ ਉਦੋਂ ਤਾਂ ਚੰਗੀਆਂ ਕੁੜਮਣੀਆਂ ਹੋਣ, ਫਿਰ ਤਾਂ ਸਾਰੇ ਮਸਲੇ ਨੂੰ ਸੈੱਟ ਕਰ ਲੈਣਗੀਆਂ, ਸਾਰੇ ਮਸਲੇ ਨੂੰ ਹੱਲ ਕਰ ਲੈਣਗੀਆਂ, ਤਾਂ ਫਿਰ ਜਿਹੜਾ ਉਹਨਾਂ ਦਾ ਨੂੰਹ ਹੋ ਗਈ ਜਾਂ ਪੁੱਤ ਹੋ ਗਿਆ ਜਾਂ ਜਵਾਈ ਹੋ ਗਿਆ, ਉਹਦੀ ਜ਼ਿੰਦਗੀ ਬਿਹਤਰ ਬਣ ਜਾਊਗੀ। ਲੇਕਿਨ ਕੁਝ ਕੁੜਮਣੀਆਂ ਕੀ ਕਰਦੀਆਂ ਨੇ, ਉਹ ਤਾਂ ਵਿਆਹ ਵਾਲੇ ਦਿਨ ਹੀ ਰੁੱਸ ਜਾਂਦੀਆਂ ਕਿ ਮੈਨੂੰ ਚੰਗੇ ਕੱਪੜੇ ਨਹੀਂ ਦਿੱਤੇ, ਸਾਨੂੰ ਚੰਗਾ ਖਾਣਾ ਨਹੀਂ ਖਵਾਇਆ, ਸਾਨੂੰ ਲਾਗ ਲਾਗੀਆਂ ਦੇ ਲਾਗ ਨਹੀਂ ਦਿੱਤੇ, ਸਾਡੇ ਨਾਲ ਆਹ ਗਲਤ ਕਰਤਾ, ਸਾਡੇ ਨਾਲ ਜੇ ਗਲਤ ਕਰਤਾ। ਕਈ ਤਾਂ ਕੁੜਮਣੀਆਂ ਉੱਥੇ ਹੀ ਲੜਾਈ ਨੂੰ ਜੱਫੇ ਮਾਰਨ ਲੱਗ ਪੈਂਦੀਆਂ ਨੇ, ਜਿਹਦੇ ਨਾਲ ਦੋਨਾਂ ਪਤੀ ਪਤਨੀ ਦੀ ਜ਼ਿੰਦਗੀ ਨਰਕਾਂ ਵਰਗੀ ਬਣ ਜਾਂਦੀ ਹੈ। ਤੇ ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਇਸ ਵਿਸ਼ੇ ਤੇ ਸੋਚਣਾ ਚਾਹੀਦਾ ਕਿ ਜੇਕਰ ਕੁੜਮ ਕੁੜਮਣੀਆਂ ਚੰਗੀਆਂ ਹੋਣ, ਕੁੜਮਣੀਆਂ ਵਧੀਆ ਹੋਣ, ਤਾਂ ਫਿਰ ਜ਼ਿੰਦਗੀ ਜਿਹੜੀ ਆ ਧੀ ਜਵਾਈ ਦੀ ਸੌਖੀ ਹੋ ਸਕਦੀ। ਕਿਉਂਕਿ ਜਿਹੜੀ ਕੁੜਮਣੀ ਆ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਜੇ ਮੈਂ ਕੋਈ ਝਗੜਾ ਪਾ ਦਿੱਤਾ, ਮੈਂ ਆਪਣੀ ਧੀ ਨੂੰ ਗਲਤ ਗਾਈਡ ਕੀਤੀ ਜਾਂ ਆਪਣੇ ਜਵਾਈ ਨੂੰ ਗਲਤ ਗਾਈਡ ਕੀਤਾ, ਤਾਂ ਦੁੱਖ ਤੇ ਇਹਨਾਂ ਦੋਵਾਂ ਨੇ ਹੀ ਭੋਗਣਾ ਆ, ਕਿਉਂਕਿ ਇਹਨਾਂ ਦੀ ਤਾਂ ਕੋਈ ਜ਼ਿੰਦਗੀ ਦਾ ਨਵਾਂ ਤਜਰਬਾ ਵੀ ਨਹੀਂ ਹੈਗਾ ਇਹਨਾਂ ਕੋਲ, ਕਿਵੇਂ ਬੋਲਣਾ, ਕਿਵੇਂ ਬਹਿਣਾ, ਕਿਵੇਂ ਖਰਚੇ ਚੁੱਕਣੇ, ਕਿਵੇਂ ਉਹ ਕਰਨਾ, ਜੇ ਕਰਨਾ।
ਅਜੇ ਤੇ ਇਹਨਾਂ ਜ਼ਿੰਦਗੀ ਦਾ ਆਨੰਦ ਮਾਣਨਾ, ਘੁੰਮਣਾ ਫਿਰਨਾ, ਖਾਣਾ ਪੀਣਾ, ਇਹਨਾਂ ਨੂੰ ਪਹਿਲਾਂ ਹੀ ਕਿਉਂ ਲੜਾਈ ਵਿੱਚ ਡੱਕ ਦਿੱਤਾ ਜਾਵੇ? ਲੇਕਿਨ ਅੱਜ ਅਸੀਂ ਕੀ ਵੇਖ ਰਹੇ ਹਾਂ ਕਿ ਬਹੁਤ ਸਾਰੀਆਂ ਪੰਚਾਇਤਾਂ ਵਿੱਚ, ਮਹਿਲਾ ਮੰਡਲਾਂ ਵਿੱਚ, ਕਚਹਿਰੀਆਂ 'ਚ, ਥਾਣਿਆਂ ਦੇ ਵਿੱਚ ਲੋਕ ਆਪਸ ਵਿੱਚ ਲੜ ਰਹੇ ਨੇ, ਝਗੜ ਕਰ ਰਹੇ ਨੇ। ਉਹਦੇ ਵਿੱਚ ਜੇ ਕੁੜਮਣੀਆਂ ਵਧੀਆ ਰੋਲ ਅਦਾ ਕਰਨ ਤਾਂ ਫਿਰ ਮੈਂ ਸਮਝਦਾ ਕਿ ਪਰਿਵਾਰਾਂ ਦੀ ਜ਼ਿੰਦਗੀ ਬਿਹਤਰ ਬਣ ਸਕਦੀ ਹੈ। ਬਾਕੀ ਤੁਸੀਂ ਸਭ ਸਿਆਣੇ ਹੋ, ਆਪੋ ਆਪਣੀ ਉਮਰ ਦਾ ਤਜਰਬਾ ਰੱਖਦੇ ਹੋ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਸਮਾਜ ਨੂੰ ਬਿਹਤਰ ਬਣਾਉਣ ਲਈ, ਚੰਗਾ ਕਰਨ ਦੇ ਲਈ ਆਪਣੀਆਂ ਚੰਗੀਆਂ ਗੱਲਾਂ ਨੂੰ ਇੱਕ ਦੂਜੇ ਤੋਂ ਸਿੱਖ ਕੇ ਇੱਕ ਦੂਜੇ ਨੂੰ ਦੱਸਦੇ ਰਹੀਏ ਤਾਂ ਕਿ ਜ਼ਿੰਦਗੀ ਸੌਖੀ ਗੁਜ਼ਰ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।